10 ਰੁਪਏ ਗਲਾਸ, 10 ਰੁਪਏ ਗਲਾਸ, ਠੰਡੇ ਮਿੱਠੇ ਪਾਣੀ ਦਾ 10 ਰੁਪਏ ਗਲਾਸ। ਆ ਜਾਓ ਬਈ, ਆ ਜਾਓ, ਠੰਡਾ ਪਾਣੀ ਪੀ ਲਓ 10 ਰੁਪਏ ਦਾ। ਆ ਜਾਓ ਬਈ।
ਕਿੰਨੇ ਦਾ ਲਾਇਆ ਗਲਾਸ?
ਇਹ ਬਾਪੂ ਸਿਰਫ 10 ਰੁਪਏ ਦਾ।
10 ਰੁਪਏ ਦਾ?
ਹਾਂਜੀ ਹਾਂਜੀ, 10 ਰੁਪਏ ਦਾ।
ਇੰਨਾ ਮਹਿੰਗਾ ਇਹ?
ਬਜ਼ੁਰਗੋ, ਸਾਫ਼ ਪਾਣੀ ਦੀ ਬੋਤਲ 150 ਦੀ ਹੋ ਗਈ। ਇਹ 'ਚ ਤਾਂ ਫਿਰ ਵੀ ਖੰਡ ਤੇ ਸਕੈਸ਼ ਮਿਲਾਈ ਹੋਈ ਹੈ।
ਉਹ ਭਾਈ, ਅਸੀਂ ਨਾ ਕਿਸੇ ਟਾਈਮ ਅਸੀਂ ਵੀ ਪਾਣੀ ਦੀ ਸੇਵਾ ਕਰਿਆ ਕਰਦੇ ਸੀਗੇ।
ਅੱਛਾ ਜੀ।
ਤਾਂ ਬਿਲਕੁਲ ਮੁਫਤ, ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਸੀਗੇ।
ਬਜ਼ੁਰਗੋ, ਮੇਰਾ ਬਾਪੂ ਵੀ ਐਂ ਕਹਿੰਦਾ ਹੁੰਦਾ ਸੀ, ਜਦੋਂ ਬਟਨ ਦੱਬਦੇ ਸੀ ਨਾ, ਤਾਂ ਖੇਤ ਵਾਲਾ ਬੋਰ ਭਰ ਭਰ ਪਾਣੀ ਸਿੱਟਦਾ ਹੁੰਦਾ ਸੀ ਤੇ ਲੋਕ ਤਿੰਨ ਚਾਰ ਬਾਲਟੀਆਂ ਤਾਂ ਗੱਡੀ ਧੋਣ ਤੇ ਲਾ ਦਿੰਦੇ ਸੀ। ਤੇ ਜਿਹੜੀ ਪਾਣੀ ਵਾਲੀ ਟੈਂਕੀ ਆ ਨਾ, ਘੰਟਾ ਘੰਟਾ ਓਵਰਫਲੋ ਕਰਦੀ ਰਹਿੰਦੀ ਸੀ। ਤੇ ਉਹੀ ਗੱਲ ਹੈ ਬਜ਼ੁਰਗੋ, ਜੇ ਤੁਸੀਂ ਪਾਣੀ ਸਾਂਭਿਆ ਹੁੰਦਾ ਨਾ, ਅੱਜ ਅਸੀਂ ਵੀ ਇਹ ਛਬੀਲ ਫ੍ਰੀ ਲਾ ਰਹੇ ਹੁੰਦੇ।
ਗੱਲ ਤਾਂ ਪੁੱਤਰਾ ਤੇਰੀ ਬਹੁਤ ਸਹੀ ਆ। ਜੇ ਅਸੀਂ ਪਾਣੀ ਸੰਭਾਲਿਆ ਹੁੰਦਾ ਨਾ, ਤਾਂ ਤੁਹਾਨੂੰ ਅੱਜ ਆਹ ਦਿਨ ਨਹੀਂ ਦੇਖਣੇ ਮਿਲਦੇ ਸੀਗੇ।
ਬਜ਼ੁਰਗੋ, ਤੁਹਾਨੂੰ ਲੱਗਦਾ ਨਹੀਂ ਤੁਹਾਤੋਂ ਬਹੁਤ ਵੱਡੀ ਗਲਤੀ ਹੋ ਗਈ ਇਹ ਅਨਮੋਲ ਰਤਨ ਨਾ ਸਾਂਭ ਕੇ?
ਪੁੱਤਰ, ਗਲਤੀ ਨਹੀਂ, ਬਹੁਤ ਵੱਡਾ ਗੁਨਾਹ ਹੋ ਗਿਆ ਸਾਡੇ ਕੋਲੋਂ, ਬਹੁਤ ਵੱਡਾ ਗੁਨਾਹ ਹੋ ਗਿਆ ਸਾਡੇ ਕੋਲੋਂ, ਬਹੁਤ ਹੀ ਵੱਡਾ ਗੁਨਾਹ ਹੋ ਗਿਆ ਸਾਡੇ ਕੋਲੋਂ।